ਸਾਰਿਆਂ ਦਾ ਧੰਨਵਾਦ।
ਦੇਖੋ, ਪੈਸਾ, ਅਮੀਰੀ, ਗਰੀਬੀ, ਇਹ ਤਾਂ ਕਿਸਮਤ ਦੀ ਖੇਲ ਹੈ, ਹਨਾ। ਜਿਹੜਾ ਸਾਡਾ ਪਾਰਟਨਰ ਹੈ, ਸਾਨੂੰ ਹਮੇਸ਼ਾ ਉਹਦਾ ਸਾਥ ਦੇਣਾ ਚਾਹੀਦਾ।
ਆਪਾਂ ਦੋਵੇਂ ਰੁੱਸ ਬੈਠੇ ਤਾਂ ਮਨਾਊ ਕੌਣ ਵੇ।
ਮੈਂ ਸਾਰਿਆਂ ਦੀ ਗੱਲ ਕਰਦੀ ਆ ਕਿ ਜੇ ਤੁਸੀਂ ਕਹਿ ਦੋਗੇ ਨਾ ਵੀ ਹਾਂ ਅੱਜ ਤਾਂ ਵੀ ਤੂੰ ਆਹ ਚੀਜ਼ ਬਹੁਤ ਵਧੀਆ ਬਣਾਈ, ਖਾ ਕੇ ਸਵਾਦ ਆ ਗਿਆ, ਮਤਲਬ ਉਹ ਉਹਨੂੰ ਇੰਨਾ ਚੰਗਾ ਲੱਗੂਗਾ ਨਾ, ਮਤਲਬ ਜੇ ਉਹ ਗਰਮੀ 'ਚ ਵੀ ਬਣਾਉਂਦੀ ਸੀਗੀ, ਉਹਨੂੰ ਸਾਰੀ ਉਹ ਭੁੱਲ ਜਾਣੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਦੀ ਵੀਡੀਓ ਹੈਗੀ ਹੈ ਵੀ ਆਪਾਂ ਜਿਹੜੀ ਸਾਡੀ marriage life ਹੈ, ਚਾਹੇ ਉਹ ਲਵ ਮੈਰਿਜ ਹੈ ਚਾਹੇ ਅਰੇਂਜਡ ਮੈਰਿਜ ਹੈ, ਉਹਦੇ 'ਚ ਆਪਸੀ ਸੂਝ-ਬੂਝ, ਪਿਆਰ, ਸਬਰ, ਸੰਤੋਖ, ਇੱਦਾਂ ਦੀਆਂ ਕਈ ਚੀਜ਼ਾਂ ਆ ਜਿਹੜੀਆਂ ਉਹਨੂੰ ਬਣਾਈ ਰੱਖਦੀਆਂ ਆ। ਵਰਨਾ ਜਦੋਂ ਤਾਲਮੇਲ ਖਰਾਬ ਹੋ ਜਾਂਦਾ ਨਾ ਆਪਸ ਦੇ ਵਿੱਚ, ਫਿਰ ਉਹ ਮੁੜ ਕੇ ਉਹੀ ਗੱਲ ਬਣਾਉਣੀ ਔਖੀ ਹੋ ਜਾਂਦੀ ਹੈ ਜਿਹੜੀ ਵਿਆਹ ਦੀ, ਮਤਲਬ ਤੁਹਾਡੇ ਸੰਬੰਧ ਜਦੋਂ ਨਾਰਾਜ਼ਗੀਆਂ ਵੱਧ ਜਾਂਦੀਆਂ ਆ। ਅੱਜ ਅਸੀਂ ਨਾ ਉਹਨਾਂ ਚੀਜ਼ਾਂ ਤੇ ਕੁਝ ਟਿਪਸ ਦੱਸਾਂਗੇ, ਜਿਹੜੀਆਂ ਗਲਤ ਫਹਿਮੀਆਂ ਵਗੈਰਾ ਹੁੰਦੀਆਂ ਆ ਉਹ ਨਹੀਂ ਹੋਣਗੀਆਂ। ਮਤਲਬ ਮੈਂ ਸੋਚਦਾ ਆ ਤੁਸੀਂ ਪੂਰੀ ਵੀਡੀਓ ਦੇਖਿਓ, ਫਿਰ ਦੱਸਿਓ ਆਪਣਾ ਕਮੈਂਟਸ ਦੇ ਵਿੱਚ ਵੀ ਦੱਸਿਓ ਵੀ ਕਿੱਦਾਂ ਸਹੀ ਹੈ ਇਹ। ਆਪਾਂ ਪਹਿਲੀ ਗੱਲ, ਇੱਕ ਪਹਿਲੀ ਸਭ ਤੋਂ ਪਹਿਲਾਂ ਪਹਿਲਾ ਟਿਪਸ ਹੈ ਮੈਂ ਦੱਸਦਾ ਆ, ਵਿਸਥਾਰ ਨਾਲ ਇਹ ਦੱਸਣਗੇ ਇਹ ਇਹ ਮੇਰੇ ਪਾਰਟਨਰ ਸੋਨੂ Panesar. ਮੇਰਾ ਨਾਂ Babbu Panesar ਹੈ, ਮੇਰਾ ਨਾਮ ਦਵਿੰਦਰ ਸਿੰਘ ਹੈ, ਵੈਸੇ ਇਹਨਾਂ ਦਾ ਨਾਮ ਹਰਵਿੰਦਰ ਕੌਰ ਹੈ।
ਨਾਲ ਪੱਕਾ ਨਾਂ ਦੱਸਿਆ ਕਰੋ, ਕੱਚਾ ਹੀ।
ਹਾਂ ਪੱਕਾ, ਹਾਂ ਪੱਕਾ ਨਾਂ ਦੱਸਦਾ, ਪੱਕਾ।
ਪੱਕਾ ਪਤਾ ਹੀ ਨਹੀਂ।
ਅੱਛਾ, ਦੋਨੋਂ ਜਿਹੜੇ ਹਸਬੈਂਡ ਵਾਈਫ ਦੋਨੋਂ ਇਕੱਠੇ ਨਹੀਂ ਲੜਨਗੇ, ਮਤਲਬ ਦੋਨੋਂ ਜਦੋਂ ਲੜਾਈ ਹੁੰਦੀ ਹੈ ਨਾ, ਦੋਨੋਂ ਇਕੱਠੇ ਨਾਰਾਜ਼ ਨਹੀਂ ਹੋਣਗੇ। ਇੱਕ ਬੰਦਾ ਲੜੇਗਾ, ਦੂਜਾ ਬੰਦਾ ਨਹੀਂ ਨਾਰਾਜ਼ ਹੋਊਗਾ, ਕਿਉਂਕਿ ਜੇ ਦੋਨੋਂ ਹੀ ਨਾਰਾਜ਼ ਹੋ ਗਏ ਤਾਂ ਮਨਾਉ ਕਿਹੜਾ ਮਨਾਊਗਾ? ਕਹਿੰਦੇ ਤੁਸੀਂ ਨਸੀਬੋ ਦਾ ਗਾਣਾ ਨਹੀਂ ਸੁਣਿਆ ਵੀ ਆਪਾਂ ਦੋਵੇਂ ਰੁੱਸ ਬੈਠੇ ਤਾਂ ਮਨਾਊ ਕੌਣ ਵੇ। ਇਹ ਵੀ ਮਤਲਬ ਇਹ ਰੂਲ ਰੱਖਣਾ ਵੀ ਇੱਕੋ ਹੀ ਬੰਦਾ ਲੜੇਗਾ, ਦੂਜਾ ਨਾਰਾਜ਼ ਨਹੀਂ ਹੋਏਗਾ, ਇੱਕੋ ਹੀ ਨਾਰਾਜ਼ ਹੋਏਗਾ। ਤੇ ਦੂਜਾ ਹੈਗਾ, ਦੂਜਾ ਤੂੰ ਦੱਸ।
ਦੂਜਾ ਮਤਲਬ ਜਿੱਦਾਂ ਹੁਣ ਅਸੀਂ ਮਤਲਬ ਗਲਤੀਆਂ ਚਲੋ ਸਾਰਿਆਂ ਤੋਂ ਹੋ ਜਾਂਦੀਆਂ, ਕੋਈ ਵੀ ਬੰਦਾ ਪਰਫੈਕਟ ਤਾਂ ਹੁੰਦਾ ਨਹੀਂ ਹੈ ਨਾ।
ਹੂੰ ਹੂੰ
ਤੇ ਪਰ ਤੁਸੀਂ ਫਿਰ ਜੇ ਉਹੀ ਹੁਣ ਕਦੀ ਵੀ ਤੁਹਾਡੀ ਕੋਈ ਨੋਕ ਝੋਕ ਹੁੰਦੀ ਹੈ, ਤੁਸੀਂ ਉਹੀ ਪੁਰਾਣੀਆਂ ਗਲਤੀਆਂ ਪਹਿਲਾਂ ਵਾਲੀਆਂ ਫਿਰ ਕੱਢ ਕੇ ਉਹੀ ਦੁਹਰਾਉਂਗੇ, ਪਹਿਲਾਂ ਤੁਸੀਂ ਐਦਾਂ ਕੀਤਾ ਸੀ, ਮਤਲਬ ਹਾਂ ਪੰਜਾਬੀ ਚ ਕਹਿ ਲਓ ਕਿ ਮਿਹਣੇ ਮਾਰੂੰਗੇ।
ਮਿਹਣੇ ਮਾਰਾਂਗੇ, ਹਾਂ,
ਉਹ ਉਹ ਨਹੀਂ ਕਰਨਾ ਚਾਹੀਦਾ, ਮਤਲਬ ਉਹ ਸਹੀ ਨਹੀਂ ਹੈਗਾ।
ਉਹਦੇ ਨਾਲ ਉਹ ਜਿਹੜੀ ਜਿਹੜੀ ਨੋਕ ਝੋਕ ਮਾੜੀ ਮੋਟੀ ਹੋਈ ਉਹ ਵੀ ਹੁੰਦੀ ਹੈ, ਉਹ ਵੱਧ ਜਾਂਦੀ ਹੈ, ਤੇ ਉਹ ਨਾਰਾਜ਼ਗੀ ਬਹੁਤ ਬੜੀ ਹੋ ਜਾਂਦੀ ਹੈ।
ਹਾਂ, ਉਹ ਵੱਧ ਜਾਂਦੀ ਹੈ
ਇਦਾਂ ਹੀ ਹੈ, ਠੀਕ ਹੈ। ਤੇ ਤੀਜਾ ਮੈਂ ਦੱਸਦਾ ਵੀ ਜੇ ਤੁਹਾਡੀ ਨਾ ਆਪਸ ਦੇ ਵਿੱਚ ਥੋੜੀ ਨੋਕ ਝੋਕ ਜਾਂ ਨਾਰਾਜ਼ਗੀ ਹੋ ਗਈ ਹੈ, ਕੁਝ ਗੱਲਬਾਤ ਹੋ ਗਈ ਹੈ, ਹੋ ਜਾਂਦੀ ਹੈ, ਚਲੋ ਇਹ ਜਿਨ ਸਾਰਿਆਂ ਦੇ ਹੁੰਦੀ ਹੈ, ਇਹ ਸਾਰਾ ਪਰਫੈਕਟ ਕੋਈ ਨਹੀਂ ਹੈਗਾ, ਮਾੜੇ
ਕਿਉਂਕਿ ਸਾਰਿਆਂ 'ਚ ਹੁੰਦੀ ਹੈ, ਨਾਲੇ ਹੋਣੀ ਵੀ ਚਾਹੀਦੀ ਹੈ,
ਨਹੀਂ ਤਾਂ ਫਿਰ ਨੀਰਸ ਜਿਹੀ ਹੋ ਜਾਂਦੀ ਹੈ ਲਾਈਫ, ਥੋੜੇ ਜਿਹਾ ਨਮਕੀਨ ਜਿਹਾ ਹੋ ਜਾਂਦਾ, ਪਰ ਇੰਨਾ ਨਮਕੀਨ ਵੀ ਨਹੀਂ ਹੋਵੇ ਵੀ ਮਿਰਚਾਂ ਹੀ ਲੱਗਣ ਲੱਗ ਪੈਣ, ਕੌੜਾ ਹੀ ਹੋ ਜਾਵੇ ਕੰਮ। ਉਹ ਜਿੱਦਾਂ ਨਾ ਹੋ ਜਾਵੇ ਜੇ ਤਾਂ ਸ਼ਾਮ ਦੇ ਟਾਈਮ ਹੋ ਜਾਵੇ, ਪਰ ਉਹ ਉਹਨੂੰ ਸੁਲਝਾ ਕੇ ਸੌਣਾ ਹੈ ਰਾਤ ਨੂੰ। ਮਤਲਬ ਐਦਾਂ ਨਹੀਂ ਹੈ ਵੀ ਉਹ ਉਲਝੀ ਹੋ ਰਹਿ ਜਾਵੇ ਤੁਹਾਡੀ ਤਾਣੀ ਬਾਣੀ, ਤੇ ਸਵੇਰ ਨੂੰ ਜਦੋਂ ਬੰਦਾ ਰਾਤ ਸਾਰੀ ਰਾਤ ਤੁਹਾਡਾ ਪਾਰਟਨਰ ਵੀ ਸੋਚਦਾ ਰਹਿੰਦਾ, ਤੁਸੀਂ ਵੀ ਸੋਚਦੇ ਰਹੇ, ਨੈਗੇਟਿਵ ਖਿਆਲ ਦਿਮਾਗ 'ਚ ਆਉਂਦੇ ਰਹਿੰਦੇ, ਬੰਦਾ ਸਵੇਰੇ ਉੱਠਦਾ ਹੈ ਤਾਂ ਉਹ ਤਾਣੀ ਬਹੁਤੇ ਉਲਝ ਜਾਂਦੀ ਹੈ। ਇਸ ਕਰਕੇ ਉਹਨੂੰ ਸੁਲਝਾ ਕੇ ਰਾਤ ਨੂੰ ਸੌਣਾ, ਤੇ ਆਪਸ ਦੇ ਵਿੱਚ ਸੁਲਝਿਆ ਹੋਣਾ ਚਾਹੀਦਾ।
ਜਦੋਂ ਤੁਸੀਂ ਸਵੇਰ ਨੂੰ ਉੱਠਣਾ ਹੈ ਨਾ, ਫਿਰ ਤੁਹਾਡਾ ਮਾਈਂਡ ਪੋਜ਼ਿਟਿਵ ਨਹੀਂ ਹੁੰਦਾ। ਹਾਂ, ਪੋਜ਼ਿਟਿਵ ਹੋਣਾ ਚਾਹੀਦਾ।
ਹਾਂ, ਪੋਜ਼ਿਟਿਵ ਹੋਣਾ ਚਾਹੀਦਾ, ਸੁਲਝੀ ਹੋਣੀ ਚਾਹੀਦੀ ਸਾਡੀ ਤਾਣੀ ਬਾਣੀ।
ਤੁਹਾਨੂੰ ਤੁਹਾਨੂੰ ਉੱਠਦਿਆਂ ਨੂੰ ਦਿਮਾਗ 'ਚ ਏਦਾਂ ਨਹੀਂ ਹੋਣਾ ਚਾਹੀਦਾ ਵੀ ਇਹਨੇ ਤਾਂ ਮੈਨੂੰ ਏਦਾਂ ਕਹਿ ਦਿੱਤਾ, ਇਹਨੇ ਮੈਨੂੰ ਕੱਲ੍ਹ ਇਹਨੇ ਮੈਨੂੰ ਫਿਰ ਫਿਰ ਤੁਹਾਨੂੰ ਪਿਛਲੀਆਂ ਗੱਲਾਂ ਵੀ ਉਦੋਂ ਹੀ ਚੇਤੇ ਆਉਣੀਆਂ ਜਦੋਂ ਤੁਸੀਂ ਉਹ ਗੱਲ ਨੂੰ ਨਾ ਸੁਲਝਾਉਂਦੇ ਨਹੀਂ ਹੈਗੇ ਛੇਤੀ।
ਵੀ ਹਾਂ ਕੱਲ੍ਹ ਇੱਦਾਂ ਕਿਹਾ ਸੀਗਾ ਤੇ ਮੈਂ ਵੀ ਇੱਦਾਂ ਕਰੂੰਗਾ। ਹੂੰ ਹੂੰ ਪਿਛਲੇ ਪੁਰਾ
ਜੇ ਤੁਸੀਂ ਛੇਤੀ ਸੁਲਝਾ ਲਓ, ਫਿਰ ਪਿਛਲੀਆਂ ਗੱਲਾਂ ਬੰਦਾ ਭੁੱਲ ਜਾਂਦਾ ਹੈ।
ਪੁਰਾਣੇ ਕਹਿੰਦੇ ਨਹੀਂ ਹੁੰਦੇ ਗੜੇ ਮੁਰਦੇ ਫਿਰ ਉਹ ਨਿਕਲਣੇ ਸ਼ੁਰੂ ਹੋ ਜਾਂਦੇ ਆ।
ਹਾਂ।
ਇਹ ਫਿਰ ਜਦੋਂ ਨੈਗੇਟਿਵਿਟੀ ਹੁੰਦੀ ਹੈ ਉਹਦੇ ਨਾਲ ਹੀ ਹੁੰਦਾ। ਹਾਂ, ਤੁਹਾਨੂੰ ਹੁਣ ਅਗਲਾ ਤੂੰ ਦੱਸ ਕੀ ਗੱਲ।
ਅਗਲਾ ਹੈਗਾ ਕਿ ਹਾਂ, ਏਦਾਂ ਹੁੰਦਾ ਹੈ ਕਿ ਸਾਨੂੰ ਕਦੇ ਦੂਜੇ ਬੰਦੇ ਦੀ ਗੱਲ ਨਹੀਂ ਚੰਗੀ ਲੱਗਦੀ, ਅਮ, ਜਾਂ ਉਨ- ਅਪ- ਉਹ ਉਹਨੂੰ ਲੱਗਦਾ ਹੁੰਦਾ ਕਿ ਨਹੀਂ ਮੈਂ ਸਹੀ ਹੈ, ਹਨਾ।
ਉਹਨੇ ਹਰੇਕ ਬੰਦਾ ਆਪਣੇ ਆਪ ਨੂੰ ਸਹੀ ਕਹਿੰਦਾ।
ਪਰ ਆਪਣੇ ਆਪ ਨੂੰ ਸਹੀ ਕਹਿੰਦਾ ਹੈ, ਪਰ ਜੇ ਤੁਸੀਂ ਉਹਨੂੰ ਮਤਲਬ ਕੁਝ ਕਹਿਣਾ ਵੀ ਹੈ ਨਾ, ਮਤਲਬ ਉਹਨੂੰ ਕ੍ਰਿਟੀਸਾਈਜ਼ ਕਰਨਾ ਵੀ ਹੈ, ਤਾਂ ਤੁਸੀਂ ਤਰੀਕੇ ਨਾਲ ਕਰੋ, ਪਿਆਰ ਨਾਲ ਸਮਝਾ ਲਓ ਜਾਂ ਕਿੱਦਾਂ ਵੀ ਤੁਸੀਂ ਆਪਣੀ ਗੱਲ ਕਹਿਣੀ ਹੈ ਨਾ, ਤਾਂ ਉਹਨੂੰ ਤੁਸੀਂ ਮਤਲਬ ਜਿਹੜੇ ਤੁਹਾਡੇ ਸ਼ਬਦ ਹੈ ਨਾ ਤੁਸੀਂ ਵਰਤਣੇ, ਉਹ ਤੁਹਾਡੇ ਅਗਲੇ ਬੰਦੇ ਨੂੰ ਹਰਟ ਕਰਨ ਵਾਲੇ ਨਹੀਂ ਹੋਣੇ ਚਾਹੀਦੇ ਕਿ ਤੁਸੀਂ ਗੁੱਸੇ 'ਚ ਐਦਾਂ ਦਾ ਕੁਝ ਕਹਿ ਦਿਓ ਹਨਾ, ਕਿ ਉਹ ਅਗਲਾ ਬੰਦਾ ਹਰਟ ਹੋਵੇ, ਉਹਦਾ ਮਨ ਦੁਖੀ ਹੋਵੇ।
ਹਾਂ ਤੀ ਹੈ, ਤੁਸੀਂ ਆਪਣੇ ਵੱਲੋਂ ਗੱਲ ਸਮਝਾ ਰਹੇ ਹੁੰਨੇ ਆ ਤੇ ਗੱਲ ਇਸ ਹਿਸਾਬ ਨਾਲ ਕਹੀ ਤੇ ਉਹ ਗੱਲ ਜ਼ਿਆਦਾ ਹੀ
ਹਾਂ। ਹਾਂ, ਫਿਰ ਤੁਸੀਂ ਕਹਿ ਦਿੰਦੇ ਆ ਕਿ ਮੈਂ ਮਤਲਬ ਜੇ ਅਗਲਾ ਬੰਦਾ ਮੂਹਰਿਓਂ ਕਹਿੰਦਾ ਕਿ ਹਨਾ ਤੁਸੀਂ ਮੈਨੂੰ ਏਦਾਂ ਕਿਹਾ, ਫਿਰ ਤੁਸੀਂ ਫਿਰ ਕਹਿ ਦਿੰਦੇ ਆ ਕਿ ਨਹੀਂ, ਤੁਸੀਂ ਆਪਣੀ ਜਗ੍ਹਾ ਉੱਦਾਂ ਸਹੀ ਹੁੰਦੇ ਆ, ਪਰ ਤੁਹਾਡਾ ਤਰੀਕਾ ਕਹਿਣ ਦਾ ਨਹੀਂ ਸਹੀ ਹੁੰਦਾ, ਤੇ ਉੱਥੋਂ ਫਿਰ ਗੱਲ ਵਿਗੜ ਜਾਂਦੀ ਹੈ।
ਕਹਿਣ ਦਾ ਤਰੀਕਾ ਉਹੀ ਉਹੀ
ਇਹ ਇਹ ਵੀ ਉਦੋਂ ਹੀ ਹੁੰਦਾ ਜਦੋਂ ਜ਼ਿਆਦਾ ਗੁੱਸੇ 'ਚ ਜਾਂ- ਜਦੋਂ ਬੰਦਾ ਜ਼ਿਆਦਾ ਗੁੱਸੇ 'ਚ ਹੁੰਦਾ ਨਾ, ਫਿਰ ਉਹਨੂੰ ਪਤਾ ਵੀ ਨਹੀਂ ਲੱਗਦਾ ਕਿ ਮੈਂ ਮੂਹਰਲੇ ਬੰਦੇ ਨੂੰ ਕੀ ਕਹਿ ਰਿਹਾ।
ਗੁੱਸੇ ਦੇ ਵਿੱਚ ਨਾ ਅਕਲ ਤੇ ਸਮਝ ਖਤਮ ਹੋ ਜਾਂਦੀ ਹੈ ਬੰਦੇ ਦੀ।
ਹੂੰ
ਗੁੱਸਾ ਬਹੁਤ ਭੈੜੀ ਚੀਜ਼ ਹੈ। ਬੰਦਾ ਕਹਿਣ ਜਿਹੜੀ ਗੱਲ ਕਹਿਣੀ ਵੀ ਨਹੀਂ ਚਾਹੁੰਦਾ ਹੁੰਦਾ ਉਹ ਵੀ ਕਹਿ ਦਿੰਦਾ ਹੈ, ਤੇ ਫਿਰ ਉਹਦੇ ਨਾਲ ਕੀ ਹੁੰਦਾ ਹੈ ਵੀ ਸਾਰਾ ਕੁਝ ਵਿਗੜ ਜਾਂਦਾ ਹੈ।
ਉਹ ਵੀ ਕਹਿ ਦਿੰਦਾ। ਹੂੰ ਬਾਅਦ ਚ ਭਲਾ ਕਹਿਣ ਵਾਲੇ ਨੂੰ ਵੀ ਲੱਗੇ ਵੀ ਮੈਂ ਗਲਤ ਕਿਹਾ, ਪਰ ਫਿਰ
ਗੁੱਸਾ ਗੁੱਸਾ ਬਾਅਦ ਵਿੱਚ ਜਦੋਂ ਹਾਂ ਅਹਿਸਾਸ ਵੀ ਹੋ ਜਾਵੇ ਮੈਂ ਗਲਤ ਕਿਹਾ ਹੈ, ਪਰ ਉਸ ਟਾਈਮ ਜਿਹੜੀ ਗੱਲ ਮੂੰਹੋਂ ਕਹੀ ਹੁੰਦੀ ਨਾ,
ਨਾਲੇ ਫਿਰ ਇੱਕ ਵਾਰੀ ਜਿਹੜੀ ਕਿਸੇ ਨੇ ਗੱਲ ਕਹਿ ਦਿੱਤੀ ਨਾ, ਜਿਹੜਾ ਬੰਦਾ ਹਰਟ ਹੋ ਗਿਆ, ਫਿਰ ਉਹਨੂੰ ਉਹ ਦੁਬਾਰਾ ਫਿਰ ਉਹ ਗੱਲ ਬਣਦੀ ਨਹੀਂ।
ਜਿਹੜਾ ਹਰਟ ਹੋ ਗਿਆ ਬੰਦਾ, ਦੁਬਾਰਾ ਉਹ ਗੱਲ ਨਹੀਂ ਬਣਦੀ ਹੈਗੀ।
ਹਾਂ, ਬੇਸ਼ੱਕ ਫਿਰ ਤੁਸੀਂ ਸੌਰੀ ਕਹੀ ਜਾਓ, ਜੋ ਮਰਜ਼ੀ ਕਰੀ ਜਾਓ, ਪਰ ਫਿਰ ਵੀ ਜਿਹੜਾ ਫਿਰ ਬੰਦਾ ਹਰਟ ਹੋਇਆ ਹੁੰਦਾ ਨਾ,
ਹੂੰ ਅੱਛਾ, ਤੇ ਅਗਲਾ ਇਹ ਵੀ ਉਹ ਇਹਦੇ ਨਾਲ ਹੀ ਹੈ ਟਿਪ ਟਿਪ ਮਤਲਬ ਅਗਲਾ ਟਿਪ ਜਿਹੜਾ ਮੈਂ ਤੁਹਾਨੂੰ ਦੱਸਣ ਜਾ ਰਿਹਾ ਉਹ ਹੈਗਾ ਵੀ ਜੇ ਤੁਸੀਂ ਗਲਤੀ ਕਰ ਲਈ ਹੈ ਤਾਂ ਉਹਨੂੰ ਮੰਨਣਾ, ਉਹਨੂੰ ਐਡਮਿਟ ਕਰ ਲੈਣਾ, ਤੇ ਉਹ ਤੋਂ ਬਾਅਦ ਮਾਫੀ ਮੰਗ ਲੈਣੀ।
ਉਹ ਔਖਾ। ਹੂੰ ਉਹਨੂੰ ਐਕਸੈਪਟ ਕਰ ਲਓ। ਹੂੰ ਹਾਂ, ਸੌਰੀ ਕਹਿ ਦੋ।
ਵੈਸੇ ਮਾਫੀ ਮੰਗਣੀ ਬਹੁਤ ਵਧੀਆ ਗੱਲ ਹੈ। ਬੰਦਾ ਦੱਸ ਦੇਵੇ ਵੀ ਮੈਂ ਅਹਿਸਾਸ ਹੈ ਵੀ ਮੈਨੂੰ ਮੈਂ ਗਲਤੀ ਕੀਤੀ ਹੈ।
ਹਾਂ।
ਜੇ ਹੁਣ ਮੂਹਰਲਾ ਬੰਦਾ ਨਾ ਸਮਝੇ ਉਹ ਵੱਖਰੀ ਗੱਲ ਹੈ, ਜੇ ਸਮਝ ਜਾਂਦਾ ਵਧੀਆ ਗੱਲ ਹੈ। ਜੇ ਕਈ ਵਾਰੀ ਐਦਾਂ ਹੁੰਦਾ ਬੰਦਾ ਗਲਤੀ ਮੰਨ ਵੀ ਲੈਂਦਾ ਤੇ ਮੂਹਰੇ ਜਿੱਦਾਂ ਪਾਰਟਨਰ ਦੂਜਾ ਸਮਝਦਾ ਹੀ ਨਹੀਂ ਹੁੰਦਾ, ਉਹ ਫਿਰ ਉਹ ਉਹਦੀ ਸਮਝ ਤੇ ਡਿਪੈਂਡ ਹੈ ਵੀ ਤੁਸੀਂ ਕਈ ਵਾਰੀ ਕਈ ਵਾਰੀ ਰਿਸ਼ਤੇ ਹੀ ਐਦਾਂ ਦੇ ਹੁੰਦੇ, ਇਹੋ ਜਿਹੀਆਂ ਗਲਤ ਫਹਿਮੀਆਂ ਪੈਦਾ ਹੋ ਜਾਂਦੀਆਂ ਵੀ ਉਹ ਮੂਹਰਲਾ ਬੰਦਾ ਸਮਝਦਾ ਹੀ ਨਹੀਂ ਹੈਗਾ।
ਹੂੰ।
ਬਹੁਤ ਬੜਾ ਦਿਲ ਚਾਹੀਦਾ ਗਲਤੀ ਮੰਨਣ ਲਈ,
ਇਹ ਜ਼ਰੂਰੀ ਨਹੀਂ ਤੁਹਾਨੂੰ ਪਾ- ਆਪਣੇ ਪਾਰਟਨਰ ਦੀ, ਤੁਸੀਂ ਉੱਦਾਂ ਵੀ ਹਸਬੈਂਡ ਵਾਈਫ ਦੀ ਨਹੀਂ ਗੱਲ ਹੈਗੀ, ਉੱਦਾਂ ਵੀ ਤੁਹਾਡੀ ਜੇ ਤੁਹਾਡੇ ਤੋਂ ਕੋਈ ਗਲਤੀ ਹੋ ਵੀ ਗਈ ਹੈ ਤਾਂ ਮੰਨ ਲਓ ਉਹਨੂੰ, ਐਕਸੈਪਟ ਕਰ ਲਓ ਤੇ ਉਹਨੂੰ ਸੁਧਾਰੋ, ਹਨਾ, ਅੱਗੇ ਤੋਂ।
ਉੱਦਾਂ ਵੀ ਜ਼ਿੰਦਗੀ 'ਚ।
ਦੇਖੋ, ਪੈਸਾ, ਅਮੀਰੀ, ਗਰੀਬੀ, ਇਹ ਤਾਂ ਕਿਸਮਤ ਦੀ ਖੇਲ ਹੈ, ਹਨਾ।
ਹੂੰ
ਤੇ ਸਾਨੂੰ ਹਮੇਸ਼ਾ ਜਿੱਦਾਂ ਹੁਣ ਜਿਹੜਾ ਸਾਡਾ ਪਾਰਟਨਰ ਹੈ, ਸਾਨੂੰ ਹ- ਹਮੇਸ਼ਾ ਉਹਦਾ ਸਾਥ ਦੇਣਾ ਚਾਹੀਦਾ, ਮਤਲਬ ਜੇ ਉਹ ਸਹੀ ਹੈ, ਹਨਾ। ਇਹ ਮੈਂ ਇਹ ਨਹੀਂ ਕਹਿੰਦੀ ਕਿ ਜੇ ਉਹ ਤੁਹਾਨੂੰ ਗਲਤ ਰਾਹ ਤੇ ਚੱਲਣ ਨੂੰ ਕਹਿੰਦਾ ਤਾਂ ਤੁਸੀਂ ਉਹ ਵੀ ਕਰਨਾ, ਉਹ ਉਹ ਨਹੀਂ, ਮਤਲਬ ਹਾਂ
ਉਹਦਾ ਸਾਥ ਨਾ ਨਾ ਉਹ ਨਹੀਂ, ਮਤਲਬ ਜੇ ਸਹੀ ਹੈ ਤੁਹਾਨੂੰ ਲੱਗਦਾ ਫਿਰ ਹਰੇਕ ਕੰਮ 'ਚ ਆਪਣੇ ਪਾਰਟਨਰ ਨੂੰ ਪਹਿਲ ਦੇਣੀ ਬਾਕੀ ਦੁਨੀਆ ਨਾਲੋਂ।
ਹਾਂ, ਅ, ਮਤਲਬ ਇਹ ਵੀ ਦੇਖਣਾ ਹੈ ਕਿ ਹਾਂ, ਹਮੇਸ਼ਾ ਹਰ ਜਗ੍ਹਾ ਪੈਸਾ ਹੀ ਨਹੀਂ ਸਾਰਾ ਕੁਝ ਹੁੰਦਾ।
ਹਾਂ ਹਾਂ, ਜੇ ਜਿਹੋ ਜਿਹੇ ਮਰਜ਼ੀ ਹਾਲਾਤ ਹੋਣ ਪਹਿਲ ਦੇਣੀ ਹੈ,
ਹਾਂ, ਪਹਿਲ ਦੇਣੀ ਹੈ, ਹਾਂ, ਤੁਸੀਂ ਮਤਲਬ ਉਹਦੇ ਨਾਲ ਖੜਨਾ ਹੈ।
ਖੜਨਾ ਹੈ। ਮਤਲਬ ਉਹਦਾ ਹੌਸਲਾ ਕਾਇਮ ਤਾਂ ਹੀ ਰਹਿੰਦਾ ਹੈ ਮਾੜੇ ਹਾਲਾਤਾਂ 'ਚ ਵੀ ਉਹਦੇ ਨਾਲ ਜੇ ਆਪਾਂ ਖੜਦੇ ਹਾਂ, ਪਾਰਟਨਰ ਨਾਲ ਖੜਦੇ ਹਾਂ ਹਰੇਕ ਹਾਲਾਤ ਵਿੱਚ, ਉਹ ਇਹ ਉਸ ਪ੍ਰੋਬਲਮ ਨੂੰ ਉਹ ਸੋਲਵ, ਸੋਲਿਊਸ਼ਨ ਉਹਨੂੰ ਮਿਲ ਜਾਂਦਾ, ਸੋਲਵ ਕਰ ਸਕਦਾ ਹੈ, ਕਿਉਂਕਿ ਪਾਰਟਨਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਚੱਲਦਾ ਹੈ ਨਾ।
ਹਾਂ, ਜੇ ਪਾਰਟਨਰ ਨਾਲ ਹੈ ਨਾ, ਫਿਰ ਤੁਸੀਂ ਹਰ ਹਰੇਕ ਮੁਸੀਬਤ ਦਾ ਸਾਹਮਣਾ ਕਰ ਸਕਦੇ ਆ। ਉਹੀ ਕਹਿ ਦਿੰਦੇ ਨਾ ਉਹ ਪ੍ਰੋਫੈਸਰ ਬਲਵਿੰਦਰ ਬਰਾੜ ਹੈ ਨਾ, ਆਸਟ੍ਰੇਲੀਆ ਰਹਿੰਦੇ ਸ਼ਾਇਦ, ਨਹੀਂ ਕੈਨੇਡਾ ਹੀ ਰਹਿੰਦੇ ਆ।
ਹੂੰ ਹੂੰ
ਮੈਂ ਉਹਨਾਂ ਦੇ ਪੋਡਕਾਸਟ ਬਹੁਤ ਦੇਖਦੀ ਹੁੰਦੀ ਆ।
ਹੂੰ ਹੂੰ ਹੂੰ
ਮੈਂ ਰੁਪਿੰਦਰ ਭੈਣ ਨੇ ਵੀ ਉਹਨਾਂ ਨਾਲ ਪੋਡਕਾਸਟ ਕੀਤਾ ਸੀ।
ਰੁਪਿੰਦਰ ਸੰਧੂ ਨੇ।
ਹਾਂ, ਮੈਂ ਉਹ ਵੀ ਦੇਖਿਆ ਸੀ।
ਹੂੰ
ਉਹਨਾਂ ਨੇ ਵੀ ਇਹੀ ਗੱਲ ਕਹੀ ਸੀ, ਕਹਿੰਦੇ ਤੁਹਾਨੂੰ ਮਤਲਬ ਇੱਕ ਮੋਢਾ ਤਾਂ ਚਾਹੀਦਾ ਹੁੰਦਾ ਆ ਜੇ ਤੁਸੀਂ ਕਦੀ ਦੁਖੀ ਵੀ ਹੁੰਦੇ ਆ, ਹਨਾ। ਹਾਂ, ਮਤਲਬ ਮੈਨੂੰ ਉਹਨਾਂ ਦੀ ਇਹ ਗੱਲ ਬਹੁਤ ਵਧੀਆ ਲੱਗੀ ਸੀ, ਕਿਉਂਕਿ ਸੁੱਖ ਵੇਲੇ ਤਾਂ ਤੁਹਾਡੇ ਸਾਰੇ ਹੀ ਨਾਲ ਹੁੰਦੇ ਆ, ਹਨਾ, ਖੁਸ਼ੀ ਦੇ ਟਾਈਮ, ਪਰ ਇਹ ਕਈ ਵਾਰੀ ਤੁਸੀਂ ਉਦਾਸ ਹੁੰਦੇ ਆ ਜਾਂ ਕੋਈ ਪ੍ਰੋਬਲਮ 'ਚ ਹੁੰਦੇ ਆ, ਦੁਖੀ ਹੁੰਦੇ, ਜਾਂ ਤੁਹਾਡਾ ਕਈ ਵਾਰੀ ਰੋਣ ਨੂੰ ਮਨ ਕਰਦਾ ਹੈ ਨਾ, ਪਰ ਤੁਸੀਂ ਕਿਸੇ ਹੋਰ ਸਾਹਮਣੇ ਨਹੀਂ ਰੋ ਸਕਦੇ, ਮਤਲਬ ਕਿਸੇ ਨੂੰ ਆਪਣਾ ਦੁੱਖ ਨਹੀਂ ਦੱਸ ਉਹਨਾਂ ਨੇ ਹਾਂ, ਆਪਣੇ ਪਾਰਟਨਰ।
ਹੂੰ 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 ਆਪਣੇ ਪਾਰਟਨਰ ਨੂੰ ਦੱਸ ਸਕਦੇ ਆ ਵੀ ਇੱਕ ਮੋਢਾ ਦੇ ਨਾਲ ਉਹ ਜੋੜ ਕੇ ਤੁਰੇਗਾ ਤਾਂ ਅੱਧੀ ਪ੍ਰੋਬਲਮ ਤਾਂ ਸੋਲਵ ਹੋ ਜਾਂਦੀ।
ਹਾਂ,
ਅਗਲਾ ਟਿਪ ਮੈਂ ਹੁਣ ਦੱਸਦਾ ਆ ਕਿ ਕਦੇ ਵੀ ਨਾ ਆਪਣੇ ਪਾਰਟਨਰ ਨੂੰ ਉੱਚੀ ਉੱਚੀ ਚੀਕ ਚੀਕ ਕੇ ਨਹੀਂ ਬੋਲਣਾ, ਚਾਹੇ ਉਹ ਤੁਸੀਂ ਪਬਲਿਕ ਪਲੇਸ ਤੇ ਹੋਵੋ, ਚਾਹੇ ਘਰ ਹੋਵੋ, ਕਿਤੇ ਵੀ ਹੋਵੋ, ਚਾਹੇ ਕਿੱਦਾਂ ਦੇ ਮਰਜ਼ੀ ਮਾੜੇ ਤੋਂ ਮਾੜੇ ਹਾਲਾਤ ਵੀ ਹੋਣ। ਇਹ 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 ਕੀ ਹੁੰਦਾ ਹੈ ਫਿਰ ਹਾਲਾਤ ਵਿਗੜ ਜਾਂਦੇ ਆ।
ਇਹਦਾ ਅਸਰ ਤੁਹਾਡੀ ਫੈਮਿਲੀ ਤੇ ਪੈਂਦਾ, ਬੱਚਿਆਂ ਤੇ ਪੈਂਦਾ।
ਹਾਂ, ਬੱਚਿਆਂ ਤੇ ਵੀ ਪੈਂਦਾ, ਫਿਰ ਉਹ ਜਿਹੜੇ ਮਾੜੇ ਹਾਲਾਤ ਹੈ ਨਾ ਉਹ ਹੋਰ ਮਾੜੇ ਹੋ ਜਾਂਦੇ ਆ।
ਹੂੰ। ਨਾਲੇ ਫਿਰ ਬੱਚੇ ਜਿੱਦਾਂ ਦਾ ਮਾਹੌਲ 'ਚ ਪਲੇ ਬੜੇ ਹੁੰਦੇ ਆ, ਇੱਦਾਂ ਦੇ ਜੇ ਬੱਚੇ ਇੱਦਾਂ ਦੇ ਮਾਹੌਲ 'ਚ ਰਹਿੰਦੇ ਆ, ਛੋਟੇ ਬੱਚੇ, ਫਿਰ ਉਹਨਾਂ ਤੇ ਉਹੀ ਅਸਰ ਹੁੰਦਾ, ਫਿਰ ਬੱਚੇ ਵੀ ਉਹੀ ਉਹੀ ਚੀਜ਼ ਕਰਦੇ ਤੁਹਾਡੇ ਨਾਲ ਬੱਚੇ ਇਦਾਂ ਹੀ ਬੋਲਦੇ ਆਪਣੀ ਗੱਲ ਮਨਵਾਉਣ ਲਈ।
ਛੋਟੇ ਬੱਚੇ ਸਪੈਸ਼ਲੀ ਉਹ। ਹਾਂ ਉਹੀ ਚੀਜ਼ ਤੁਹਾਡੇ ਨਾਲ ਵੀ, ਆਪਣੇ ਜਿਹੜੇ ਉਹਨਾਂ ਦੇ ਨਾਲ ਖੇਡਣ ਵਾਲੇ ਬੱਚੇ ਹੁੰਦੇ ਆ ਨਾ, ਉਹਨਾਂ ਨਾਲ ਵੀ ਇਦਾਂ ਹੀ ਉੱਚੀ ਉੱਚੀ ਆਵਾਜ਼ 'ਚ ਗੱਲ ਕਰਦੇ ਆ।
ਸਾਰਿਆਂ ਨਾਲ, ਹਾਂ।
ਇਹ ਇਹੋ ਹਾਂ, ਪੂਰਾ ਫੈਮਿਲੀ ਤੇ ਨਾ, ਸਾਰੀ ਫੈਮਿਲੀ ਤੇ ਹੁੰਦਾ ਅਸਰ।
ਉਹੀ ਨਾ, ਤੁਹਾਡੀ ਫੈਮਿਲੀ ਤੇ ਅਸਰ ਪੈਂਦਾ ਸਾਰਾ। ਲਾਸਟ 'ਚ ਮੈਂ ਤਾਂ ਇਹੀ ਕਹੂੰਗੀ ਕਿ ਜੇ ਮਤਲਬ ਜੇ ਤੁਹਾਨੂੰ ਤੁਹਾਡਾ ਜੀਵਨ ਸਾਥੀ ਚਲੋ ਵਧੀਆ ਕਰਦਾ ਹੈ ਨਾ, ਉੱਦਾਂ ਤਾਂ ਤੁਹਾਨੂੰ ਪਤਾ ਹੀ ਹੁੰਦਾ, ਤੁਹਾਡਾ ਆਪਸ 'ਚ ਅੰਡਰਸਟੈਂਡਿੰਗ ਹੁੰਦੀ ਹੈ, ਪਰ ਜੇ ਤੁਸੀਂ ਇੱਕ ਵਾਰ ਉਹਨੂੰ ਮੂੰਹ ਨਾਲ ਬੋਲ ਕੇ ਉਹਨੂੰ ਐਪਰੀਸ਼ੀਏਟ ਕਰ ਦੋ ਹੈ ਨਾ, ਤੇ ਵੀ ਹਾਂ ਤੂੰ ਆ ਬਹੁਤ ਵਧੀਆ, ਇੱਕ ਵਾਰੀ ਦਿਨ 'ਚ ਕਰ ਲਓ।
ਹੂੰ ਹੂੰ ਕਿੰਨੀ ਕੁ ਵਾਰ? ਅੱਛਾ, ਦਿਨ 'ਚ ਇੱਕ ਵਾਰ ਬਹੁਤ ਹੈ, ਇੱਕ ਵਾਰ ਵੀ ਕਹਿ ਦੋ, ਇੱਕ ਵਾਰੀ।
ਬਹੁਤ ਹੈ ਇੱਕ ਵਾਰ, ਚੱਲ ਦਿਨ 'ਚ ਨਹੀਂ ਕਰਨਾ, ਹਫ਼ਤੇ 'ਚ ਇੱਕ ਵਾਰ ਕਰ ਲਓ।
ਨਹੀਂ ਨਹੀਂ, ਦਿਨ 'ਚ ਕਹਿਣਾ ਚਾਹੀਦਾ ਇੱਕ ਵਾਰ, ਚਾਹੇ ਤਾਰੀਫ ਕਰ ਦਿਓ, ਚਾਹੇ ਪਾਰਟਨਰ ਦੀ ਆਪਣੀ ਕਿਸੇ ਕੋਈ ਵੀ ਜੋ ਵਧੀਆ ਕੰਮ ਕੀਤਾ ਹੈ, ਸ਼ੁਕਰ ਸ਼ੁਕਰੀਆ ਅਦਾ ਕਰ ਦੋ।
ਹਾਂ ਹਾਂ ਹਮ
ਪਤਾ ਕੀ ਹੁੰਦਾ ਹੈ, ਚਾਹੇ ਰੋਜ਼ ਕਰਦੇ, ਚਾਹੇ ਮਾੜਾ ਮੋਟਾ ਆਪਣੇ ਕੋਲੋਂ ਲਾ ਕੇ ਵੀ ਕਹਿ ਦਿਓ, ਬਹੁਤ ਮੈਂ ਕਹਿੰਦਾ ਬਹੁਤ ਵਧੀਆ ਹੈ। ਆਪਣੇ ਕੋਲੋਂ ਲਾ ਕੇ ਮਾੜਾ ਜਿਹਾ ਝੂਠ ਮੂਠ ਕਹਿ ਦਿਓ, ਕਿਆ ਫਰਕ ਕੀ ਪੈਂਦਾ ਹੈ।
ਪੰਪ ਦੇ ਦੇ, ਪੰਪ ਪੰਪ ਦੇ ਦੋ ਹਨਾ।
ਹਾਂ, ਪੰਪ ਦੇ ਦਿਓ, ਮੈਂ ਕਹਿੰਦਾ ਸਿੱਧੀ ਗੱਲ ਹੈ ਉਹੀ ਪੰਪ ਪੰਪ ਦੇਣਾ ਪੈਂਦਾ ਜੀ।
ਹਮ ਏਦਾਂ ਕਹੋ ਨਾ, ਪੰਪ ਦੇ ਦੋ। ਹਾਂ,
ਕਈ ਵਾਰੀ ਐਦਾਂ ਹੁੰਦਾ ਵੀ ਕਿਹੜੇ ਕੋਈ ਜ਼ਿਆਦਾਤਰ ਨਾ ਜਿਹੜੀਆਂ ਲੇਡੀਜ਼ ਹੈ ਉਹਨਾਂ ਨੂੰ ਐਪਰੀਸੀਏਸ਼ਨ ਦੀ ਬਹੁਤ ਜ਼ਰੂਰਤ ਹੁੰਦੀ ਹੈ, ਕਿਉਂਕਿ ਘਰ ਦਾ ਸਾਰਾ ਕੰਮ ਮੈਂ ਦੇਖਿਆ ਹੈ।
ਮੈਨੂੰ ਹੋਰ ਗੱਲ ਚੇਤੇ ਆ ਗਈ, ਮੈਨੂੰ ਇੱਕ ਗੱਲ ਹੋਰ ਚੇਤੇ ਆ ਗਈ
ਦੱਸ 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 ਦੱਸ।
ਐਸੇ ਪੁਆਇੰਟ ਤੇ। ਮਤਲਬ ਇਹ ਇਹ ਐਪਰੀਸ਼ੀਏਸ਼ਨ ਮਤਲਬ ਉਹ ਹੋ ਜਾਂਦਾ ਕਿ ਜਿੱਦਾਂ ਮੰਨ ਲਓ ਮੈਂ ਉਦਾਹਰਨ ਦੇ ਦਿੰਦੀ ਆ, ਇਹਨਾਂ ਦੀ ਆਪਣੀ ਮਤਲਬ ਬੰਦਿਆਂ ਦੀ ਆਪਣੀਆਂ ਉਦਾਹਰਨਾਂ ਹੈ, ਜੇ ਉਹ ਕੁਝ ਵਧੀਆ ਕਰਦੇ ਆ, ਲੇਡੀਜ਼ ਨੂੰ ਵੀ ਕਹਿਣਾ ਚਾਹੀਦਾ ਉਹਨਾਂ ਨੂੰ ਵੀ ਹਾਂ ਤੁਸੀਂ ਬਹੁਤ ਵਧੀਆ ਕੀਤਾ ਹੈ ਨਾ।
ਹੂੰ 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 ਹੂੰ
ਪਰ ਲੇਡੀਜ਼ ਦਾ ਇਹ ਹੈ ਕਿ ਜੇ ਹੁਣ ਲੇਡੀਜ਼ ਕੁਕਿੰਗ ਤਾਂ ਲੇਡੀਜ਼ ਹੀ ਕਰਦੀਆਂ ਹੈ ਨਾ, ਫਿਰ ਜੇ ਲੇਡੀਜ਼ ਕੁਕਿੰਗ ਕਰਦੀਆਂ, ਚਲੋ ਰੋਜ਼ ਦਾ ਕੰਮ ਹੈ ਉਹਨਾਂ ਦਾ ਹੈ ਨਾ, ਚਲੋ ਆਪਣੇ ਵੱਲੋਂ ਸਭ ਸਾਰੇ ਵਧੀਆ ਹੀ ਬਣਾਉਂਦੇ ਆ, ਪਰ ਜੇ ਤੁਸੀਂ ਨਾ ਮਤਲਬ ਉਹਨੂੰ ਕਹਿ ਦੋ, ਬੇਸ਼ੱਕ ਨਾ ਵੀ ਵਧੀਆ ਬਣਿਆ ਹੋਵੇ ਇੰਨਾ, ਮਤਲਬ ਜ਼ਰੂਰੀ ਤਾਂ ਨਹੀਂ ਹੈ ਕਿ ਇੱਕ ਉਹੀ ਵਧੀਆ ਬਣਾਉਂਦੀ, ਪਰ ਤੁਹਾਨੂੰ ਐਂ ਲੱਗਦਾ ਹੁੰਦਾ ਹੈ ਨਾ ਕਿ ਇਹਦੇ ਨਾਲੋਂ ਵਧੀਆ ਕੋਈ ਬਣਾ ਨਹੀਂ ਸਕਦਾ।
ਹੂੰ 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 ਠੀਕ ਹੈ। ਹੂੰ ਬਿਲਕੁਲ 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 ਬਿਲਕੁਲ।
ਤੁਹਾਨੂੰ ਆਪਣੇ ਘਰ ਦਾ ਸਵਾਦ, ਬੱਚਿਆਂ ਨੂੰ ਬੱਚਿਆਂ ਨੂੰ ਵੀ ਇਹ ਹੁੰਦਾ ਕਿ ਸਾਡੀ ਮੰਮੀ ਨਾਲੋਂ, ਹਾਂ ਵੀ ਸਾਡੀ ਮੰਮੀ ਨਾਲੋਂ ਵਧੀਆ ਕੋਈ ਨਹੀਂ ਬਣਾਉਂਦਾ ਹੈ ਨਾ।
ਵੀ ਮਾਂ ਦਾ ਖਾਣਾ ਜਿਹੜਾ ਹੁੰਦਾ ਨਾ, ਉਹ ਸਾਡੀ ਮੰਮੀ ਵਰਗਾ ਨਹੀਂ ਕੋਈ ਬਣਾਉਂਦਾ।
ਸਾਡੇ ਤਾਂ ਸਪੈਸ਼ਲੀ ਅਨਮੋਲ ਨੂੰ ਹੈਗਾ ਹੀ ਆ ਬਈ, ਇਹ ਤਾਂ ਮਤਲਬ ਇਹ ਸਕੂਲ ਵੀ ਜਾਂਦੀ ਹੈ ਨਾ, ਇਹ ਕਹਿ ਦਿੰਦੀ ਕਿ ਮੈਨੂੰ ਮਤਲਬ ਮੈਂ ਸਾਰਿਆਂ ਦੇ ਕਰਦੀ ਆ ਟਰਾਈ, ਪਰ ਕਹਿੰਦੀ ਮੈਨੂੰ ਘਰ ਵਰਗਾ ਟੇਸਟ ਕਿਤੇ ਨਹੀਂ ਲੱਭਦਾ ਹੈ ਨਾ।
ਹਾਂ ਹਾਂ, ਇਹ ਤਾਂ ਨਹੀਂ ਨਹੀਂ, ਤੇਰਾ ਤਾਂ ਟੇਸਟ ਹੁੰਦਾ ਹੀ ਵਧੀਆ ਹੈ ਜੀ, ਅਸੀਂ ਕਹਿ ਹੀ ਨਹੀਂ ਸਕਦੇ ਅਸੀਂ ਇਹ 'ਚ।
ਨਹੀਂ ਯਾਰ, ਉਹ ਮੈਂ ਬਾਕੀ ਸਾਰਿਆਂ ਦੀ ਗੱਲ ਕਰਦੀ ਆ, ਮੈਂ ਸਾਰਿਆਂ ਦੀ ਗੱਲ ਕਰਦੀ ਆ ਕਿ ਜੇ ਤੁਸੀਂ ਕਹਿ ਦੋਗੇ ਨਾ ਵੀ ਹਾਂ ਅੱਜ ਤਾਂ ਵੀ ਤੂੰ ਆਹ ਚੀਜ਼ ਬਹੁਤ ਵਧੀਆ ਬਣਾਈ, ਖਾ ਕੇ ਸਵਾਦ ਆ ਗਿਆ ਹੈ ਨਾ, ਮਤਲਬ ਉਹ ਉਹਨੂੰ ਇੰਨਾ ਚੰਗਾ ਲੱਗੂਗਾ ਨਾ, ਮਤਲਬ ਜੇ ਉਹ ਗਰਮੀ 'ਚ ਵੀ ਬਣਾਉਂਦੀ ਸੀਗੀ ਉਹਨੂੰ ਸਾਰੀ ਉਹ ਭੁੱਲ ਜਾਣੀ ਹੈ ਹਨਾ, ਫਿਰ ਅਗਲੇ ਦਿਨ ਨਾ ਉਹਨੇ ਹੋਰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਨੀ ਹੈ ਕਿ ਮੇਰੀ ਕੱਲ ਤਾਰੀਫ ਹੋਈ, ਮੈਂ ਅੱਜ ਹੋਰ ਵਧੀਆ ਬਣਾਉਣੀ ਹੈ।
ਬਸ। ਹੂੰ ਫਿਰ ਹਾਂ ਹਾਂ ਭੁੱਲ ਜਾਂਦਾ ਭਈ। ਨਹੀਂ, ਉਹੀ ਉਹੀ ਦੋ ਮਿੱਠੇ ਲਫ਼ਜ਼ ਤੁਹਾਡੀ ਪੂਰੀ ਤੁਹਾਡੀ ਜਿਹੜੀ ਮਿਹਨਤ ਹੈ ਨਾ, ਉਹਦਾ ਫਲ ਮਿਲ ਜਾਂਦਾ ਹੈ।
ਹੂੰ ਹਾਂ ਹੂੰ ਲੇਡੀਜ਼ ਨੂੰ ਵੀ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹ- ਜੇ ਉਹ ਕੁਝ ਵਧੀਆ ਤੁਹਾਡੇ ਲਈ ਕਰਦੇ ਆ।
ਹੂੰ, ਹੂੰ, ਹੂੰ।
ਹੁਣ ਉਹ ਸਾਰਾ ਦਿਨ ਵਿਚਾਰੇ ਕੰਮ ਕਰਦੇ ਆ, ਹਨਾ, ਥੱਕੇ ਟੁੱਟੇ ਘਰ ਆਉਂਦੇ ਆ, ਤੁਹਾਨੂੰ ਵੀ ਉਹਨਾਂ ਨੂੰ ਥੋੜਾ ਪੈਂਪਰ ਕਰਨਾ ਚਾਹੀਦਾ ਆ।
ਬਿਲਕੁਲ ਬਿਲਕੁਲ।
ਇਹ ਨਹੀਂ ਆ ਕਿ ਹੁਣ ਉਹ ਕੰਮ ਤੋਂ ਆਏ ਆ ਤਾਂ ਤੁਸੀਂ ਕਿ ਜੇ ਸਾਰੇ ਦਿਨ ਦਾ ਗੁੱਸਾ ਉਹਨਾਂ ਤੇ ਹੀ ਲਾਣਾ ਆ, ਹਨਾ, ਆਹ ਚੱਕੋ ਪਾਣੀ।
ਨਹੀਂ, ਇਹ ਹੁੰਦਾ ਹੈ, ਇਹ ਬਹੁਤ ਜਗ੍ਹਾ ਹੁੰਦਾ ਹੈ।
ਇਹ ਵੀ ਗਲਤ ਹੈ।
ਇਦਾਂ ਨਹੀਂ ਹੈਗਾ ਸਾਰੇ ਪਾਸੇ ਰਿਸ਼ਤਾ ਸਹੀ ਚੱਲਦਾ ਹੈ, ਇਦਾਂ ਦੀਆਂ ਪ੍ਰੋਬਲਮਸ ਹੁੰਦੀਆਂ ਹੈ, ਪਰ ਇਹ ਮੈਨੇਜ ਕਰਨਾ ਪੈਂਦਾ ਹੈ ਲੇਡੀ।
ਹੂੰ ਲੇਡੀਜ਼ ਨੂੰ ਇਹ ਚਾਹੀਦਾ ਆਪਣੇ ਸਾਰੇ ਦਿਨ ਦਾ ਗੁੱਸਾ ਨਹੀਂ ਲਾਣਾ ਚਾਹੀਦਾ। ਜੇ ਕੋਈ ਪ੍ਰੋਬਲਮ ਹੈਗੀ ਆ ਨਾ, ਸਮਾਂ ਕਿ ਉਹਨਾਂ ਨੂੰ ਆਂਦਿਆਂ ਨੂੰ ਪਹਿਲਾਂ ਤੁਸੀਂ ਵਧੀਆ ਤਰੀਕੇ ਨਾਲ ਗੱਲ ਕਰੋ, ਪਾਣੀ ਤਾਂ ਨਹੀਂ, ਫਿਰ ਹੌਲੀ ਹੌਲੀ ਤੁਸੀਂ ਆਪਣੀ ਪ੍ਰੋਬਲਮ ਬੈਠ ਕੇ ਸ਼ੇਅਰ ਕਰੋ ਵੀ ਹਾਂ ਵੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਏਦਾਂ ਏਦਾਂ।
ਹਾਂ ਹਾਂ ਹਾਂ, ਫਿਰ ਹੌਲੀ ਹੌਲੀ ਦੱਸੋ। ਹੂੰ ਹੂੰ ਇਹ ਹੁੰਦਾ ਹੈ, ਬਹੁਤ ਜਗ੍ਹਾ ਪ੍ਰੋਬਲਮਸ ਹੁੰਦੀਆਂ ਹੈ।
ਮੀਂਹ ਲੱਗ ਪਿਆ,
ਲੋ ਜੀ, ਇਹ ਇੰਨੇ ਕੁ ਟਿਪਸ ਸੀਗੇ, ਮੈਂ ਜਿੰਨੇ ਕੁ ਸਾਨੂੰ ਥੋੜ੍ਹੇ ਬਹੁਤੇ ਅਸੀਂ ਨੋਟ ਕੀਤੇ ਉਹ ਸੀ, ਉਹ ਤੁਹਾਨੂੰ ਦੱਸੇ ਆ। ਵੈਸੇ ਵੀ ਜੇ ਜਿਨ ਜਿਹੜੀ marriage life ਹੁੰਦੀ ਹੈ ਨਾ, ਜੇ ਉਹ ਸੱਤਰ ਅੱਸੀ ਪਰਸੈਂਟ ਵੀ ਤੁਹਾਡੀ ਆਪਸ 'ਚ ਤਾਲਮੇਲ ਵਧੀਆ ਹੈ ਤਾਂ ਮੈਂ ਕਹਿੰਦਾ ਪਰਫੈਕਟ ਹੈ। ਵੈਸੇ ਪਰਫੈਕਟ ਹੁੰਦਾ ਕੁਝ ਨਹੀਂ ਹੈਗਾ, ਪਰ ਉਹ ਪਰਫੈਕਟ ਹੈ। ਤੁਹਾਨੂੰ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਤੁਹਾਨੂੰ ਤਾਨੇ ਮਿਹਣੇ, ਗਲਤ ਫਹਿਮੀਆਂ, ਇੱਦਾਂ ਦੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ, ਕਿਉਂਕਿ ਫਿਰ ਤਣਾਅ ਜਿਹੜੀ ਹੁੰਦੀ ਹੈ, ਡਿਪਰੈਸ਼ਨ, ਇੱਦਾਂ ਦੀਆਂ ਚੀਜ਼ਾਂ ਘਰ ਕਰ ਜਾਂਦੀਆਂ ਹੈ। ਲੜਾਈ ਝਗੜੇ ਇਹ ਘਰ ਕਰ ਜਾਂਦੇ ਆ, ਲੜਾਈ ਝਗੜਿਆਂ ਦਾ ਬੱਚਿਆਂ 'ਤੇ ਬਹੁਤ ਬੁਰਾ ਅਸਰ ਹੁੰਦਾ ਹੈ। ਸੋ ਇਹੀ ਵੀਡੀਓ ਸੀਗੀ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਏਗੀ। ਅਗਲੀ ਕਿਸੇ ਹੋਰ ਵੀਡੀਓ ਚ ਆਵਾਂਗੇ ਅਸੀਂ। ਘੱਟ ਵੱਧ ਹੀ ਸਾਡਾ ਕਈ ਵਾਰੀ ਨਾ ਟਾਈਮ ਨਹੀਂ ਲੱਗਦਾ, ਇਸ ਕਰਕੇ ਇਕੱਠਿਆਂ ਦਾ ਥੋੜਾ ਮੁਸ਼ਕਲ ਹੋ ਜਾਂਦਾ ਕਈ ਵਾਰੀ। ਅੱਜ ਵੀਡੀਓ ਅਸੀਂ ਕਿਹਾ ਬਣਾਣੀ ਹੈ, ਪਰ ਮੀਂਹ ਦਾ ਇਸ ਟਾਈਮ ਮੀਂਹ ਆਣੇ ਵਾਲਾ ਹੀ ਹੈ ਤੇ ਥੋੜ੍ਹੀਆਂ ਕਿਣੀਆਂ ਵੀ ਪੈਣ ਲੱਗ ਪਈਆਂ ਆ, ਤੇ ਉਮੀਦ ਹੈ ਵੀ ਮੀਂਹ ਆ ਜਾਏਗਾ ਤਾਂ ਵਧੀਆ।
ਮੀਂਹ ਆਉਣ ਲੱਗਾ, ਬੰਦ ਕਰੋ ਚਲੋ। ਚਲੋ ਵੀ ਬਸ ਕਰੋ ਹੁਣ, ਹੋਰ ਬਸ ਚਲੋ ਚਲੋ ਮੀਂਹ ਆਉਣ ਲੱਗਾ।
ਚੱਲੀਏ ਫਿਰ, ਲੰਬੀ ਤਾਂ ਨਹੀਂ ਹੋ ਗਈ ਵੀਡੀਓ? ਚਲੋ ਫਿਰ ਸਤਿ ਸ੍ਰੀ ਅਕਾਲ ਤਾਂ ਕਹਿ ਦਈਏ। ਓਕੇ ਜੀ, ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਵੀਡੀਓ ਦੇਖਣ ਲਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਵੀਡੀਓ ਵੀਡੀਓ ਵਧੀਆ ਲੱਗੀ ਆ ਤਾਂ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼, ਤਾਂ ਵੀ ਕੋਈ ਗੱਲ ਨਹੀਂ।
ਸ਼ੇਅਰ ਸ਼ੂਰ ਕਰ ਦਿਓ, ਜੇ ਨਹੀਂ ਕਰਨੀ ਤਾਂ ਵੀ ਕੋਈ ਗੱਲ ਨਹੀਂ ਹੈਗੀ। ਠੀਕ ਹੈ ਜੀ, ਓਕੇ, ਰੱਬ ਰਾਖਾ।
ਹਮ
ਬਸ ਕੈਮਰਾਮੈਨ ਲਿਆਓ।
ਲੱਗਾ ਮੀਂਹ ਦੜ ਦੜ ਇੱਕੋ ਵਾਰੀ ਤੇਜ਼ ਧੁੱਪ ਚ ਰੱਖ।
ਹੂੰ ਹੂੰ।